ਲੋਕ ਸਭਾ ਚੋਣਾਂ ਨਜ਼ਦੀਕ ਆਉਣ ਨਾਲ ਪ੍ਰਸ਼ਾਸਨ ਵੀ ਪੱਬਾਂ ਭਾਰ ਹੋ ਚੁੱਕਾ ਹੈ। ਇਸੇ ਤਹਿਤ ਅੰਮ੍ਰਿਤਸਰ ਵਿਖੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਿਵਲ ਲਾਈਨ ਥਾਣਾ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਇਸ ਦੌਰਾਨ ਪੁਲਿਸ ਅਤੇ ਪੈਰਾਮਿਲਟਰੀ ਫੋਰਸ ਵੱਲੋਂ ਵੱਖ-ਵੱਖ ਥਾਵਾਂ ਤੇ ਚੈਕਿੰਗ ਵੀ ਕੀਤੀ ਗਈ। ਇਸ ਮੌਕੇ ਅਧਿਕਾਰੀਆਂ ਨੇ ਜਿੱਥੇ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਦਿੱਤੀ, ਉੱਥੇ ਹੀ ਜਨਤਾ ਨੂੰ ਪੁਲਿਸ ਦਾ ਸਾਥ ਦੇਣ ਦੀ ਅਪੀਲ ਵੀ ਕੀਤੀ।
ਮੈਂ ਕਪਿਲ ਦੇਵ ਸ਼ਰਮਾ, ਇੰਚਾਰਜ ਪੁਲਿਸ ਚੌਂਕੀ ਬੱਸ ਸਟੈਂਡ। ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਮਾਨਯੋਗ ਕਮਿਸ਼ਨਰ ਸਾਹਿਬ ਨੇ ਇੱਕ ਸਖਤੀ ਦੇ ਨਾਲ ਸਾਨੂੰ ਸਾਰਾ ਮੈਸੇਜ ਦਿੱਤਾ ਹੈ, ਬਰੀਫ ਕੀਤਾ ਹੋਇਆ ਕਿ ਆਪਣੇ ਬੱਸ ਸਟੈਂਡ ਦੇ ਆਲੇ ਦੁਆਲੇ ਦੀ ਚੈਕਿੰਗ ਤੇ ਹਰ ਇੱਕ ਜਗ੍ਹਾ ਦੇ ਉੱਤੇ ਤੁਸੀਂ ਨਿਗਾਹ ਰੱਖਣੀ ਆ। ਇਸ ਦੇ ਸਬੰਧ ਵਿੱਚ ਅੱਜ ਹਰ ਰੋਜ਼ ਆ ਟੀਮ ਓਆਰਬੀ ਦੀ ਮੇਰੇ ਕੋਲ ਆਉਂਦੀ ਤੇ ਬੜੀ ਸਖਤੀ ਦੇ ਨਾਲ ਚੈਕਿੰਗ ਕਰਾਈ ਜਾਂਦੀ ਆ। ਲੇਡੀਜ਼ ਕੋਲੋਂ ਲੇਡੀਜ਼ ਦੀ ਚੈਕਿੰਗ ਕਰਾਈ ਜਾਂਦੀ ਆ ਤੇ ਜੈਂਟਸ ਜਿੰਨੇ ਵੀ ਆਪਣੇ ਆਉਂਦੇ ਆ ਜਾਂਦੇ ਬੱਸ ਸਟੈਂਡ ਤੇ, ਉਹਨਾਂ ਚੈਕਿੰਗ ਜਿਹੜੀ ਆ ਉਹ ਆਪਣੀ ਬੜੀ ਬਰੀਫ ਦੇ ਨਾਲ ਡੀਪਲੀ ਚੈਕਿੰਗ ਕੀਤੀ ਜਾ ਰਹੀ ਹੈ ਉਹਨਾਂ ਦੀ। ਇਹ ਇਲੈਕਸ਼ਨ ਦੇ ਸਬੰਧ ਵਿੱਚ ਜੀ, ਇਲੈਕਸ਼ਨ ਦੇ ਸਬੰਧ ਵਿੱਚ ਅ, ਸਾਡਾ ਇਹ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਪੂਰੀ ਇਲੈਕਸ਼ਨ ਵਧੀਆ ਕਰਾਉਣ ਦੇ ਵਿੱਚ ਬੜਾ ਮੁਸਤੈਦ ਰਹਿੰਦਾ ਹੈ ਤੇ ਮਾਨਯੋਗ ਕਮਿਸ਼ਨਰ ਸਾਹਿਬ ਸਾਨੂੰ ਬ- ਹਰ ਟਾਈਮ ਟੂ ਟਾਈਮ ਦਿਸ਼ਾ ਨਿਰਦੇਸ਼ ਦਿੰਦੇ ਰਹਿੰਦੇ ਨੇ। ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਨਾਲ ਅਸੀਂ ਸਾਰੇ ਕੰਮ ਕਰਦੇ ਹਾਂ। ਸਾਡੀ ਸਾਰੇ ਅੰਮ੍ਰਿਤਸਰ ਦੇ ਵਿੱਚ ਸਾਰੇ ਆਫੀਸਰ ਸਾਹਿਬਾਨ ਦੀ ਤੇ ਬੱਸ ਸਟੈਂਡ ਦੇ ਮੇਰੇ ਇੰਚਾਰਜ ਹੋਣ ਦੇ ਨਾਤੇ ਇਹ ਮੇਰੀ ਜ਼ਿੰਮੇਵਾਰੀ ਬਣਦੀ ਆ ਕਿ ਇਸ ਨੂੰ ਅ, ਹਰ ਇੱਕ ਚੀਜ਼ ਤੇ, ਹਰ ਇੱਕ ਪੁਆਇੰਟ ਤੇ, ਹਰ ਇੱਕ ਸਾਈਡ ਤੇ ਆਪਣੀ ਮੈਂ ਨਿਗਾਹ ਰੱਖ ਸਕਾਂ।
ਅੰਮ੍ਰਿਤਸਰ ਦੇ ਵਿੱਚ ਜਿਹੜੇ ਬੱਸ ਸਟੈਂਡ ਤੇ ਕੈਮਰੇ ਕਿੰਨੇ ਲੱਗੇ, ਉਹਨਾਂ ਨਾਲ ਨਿਗਰਾਨੀ ਰੱਖੀ ਜਾ ਰਹੀ ਹੈ?
ਅੰਮ੍ਰਿਤਸਰ ਦੇ ਵਿੱਚ ਪ੍ਰਸ਼ਾਸਨ ਵੱਲੋਂ ਬੱਸ ਸਟੈਂਡ ਵੱਲੋਂ ਕੈਮਰੇ ਲੱਗੇ ਹੋਏ ਨੇ। ਇਹਨਾਂ ਦਾ ਇੱਕ ਰੂਮ ਬਣਾਇਆ ਹੋਇਆ ਵਾ, ਉੱਥੇ ਹਰ ਜੀ ਮੈਂ ਵੀ ਉੱਥੇ ਜਾ ਕੇ ਬੈਠਦਾ ਵਾਂ ਕਿ ਜੋ ਕੋਈ ਮਾੜਾ ਅਨਸਰ ਇੱਧਰ ਉੱਧਰ ਘੁੰਮਦਾ ਵਾ, ਅਸੀਂ ਉਹਨੂੰ ਉਸੇ ਵੇਲੇ ਪੁੱਛ ਗਿੱਛ ਵਾਸਤੇ ਆਪਣੇ ਪੁਲਿਸ ਸਟੇਸ਼ਨ ਬੁਲਾ ਲਈਦਾ ਵਾ। ਹੋਰ ਵੀ ਕੋਈ ਜੇ ਭੈੜਾ ਅਨਸਰ, ਭੈੜਾ ਮੀਨਜ਼ ਵੀ ਕੋਈ ਅਨਸੈਸਰੀ ਅਨਸਰ ਜਿਹੜਾ ਬੱਸ ਦੇ ਵਿੱਚ ਨਹੀਂ ਜਾਣਾ, ਨਹੀਂ ਆਉਣਾ। ਕਈ ਲੋਕਾਂ ਨੂੰ ਆਦਤ ਹੁੰਦੀ ਆ ਕਿ ਬੱਸ ਸਟੈਂਡ ਜਾਈਏ ਆਪਾਂ, ਉੱਥੇ ਆਪਾਂ ਘੁੰਮ- ਘੁੰਮੀਏ, ਅਵਾਰਾਗਰਦੀ ਕਰੀਏ। ਇਹੋ ਜਿਹਾ ਇਨਸਾਨ ਕੋਈ ਬੱਸ ਸਟੈਂਡ ਦੇ ਅੰਦਰ ਨਹੀਂ ਰਹਿਣ ਦਿੱਤਾ ਜਾਂਦਾ। ਲੋਕਾਂ ਨੂੰ ਮੇਰੀ ਹਦਾਇਤ ਹੈ, ਬੱਸ ਸਟੈਂਡ ਹੈ, ਇੱਥੇ ਹਰ ਇੱਕ ਲੱਖ ਬੰਦਾ ਰੋਜ਼ ਆਉਂਦਾ ਹੈ, ਦਸ ਹਜ਼ਾਰ ਬੰਦਾ ਇੱਕ ਘੰਟੇ ਬਾਅਦ ਬਦਲ ਜਾਂਦਾ ਹੈ। ਉਹਨਾਂ ਦੇ ਵਿੱਚ ਬੜੇ ਆਪਣੇ ਬੈਡ ਐਲੀਮੈਂਟਸ ਵੀ ਆਉਂਦੇ ਨੇ। ਉਹ ਐਲੀਮੈਂਟਸ ਨੂੰ ਸਾਡੀ ਨਿਗਾਹ ਉਹਨਾਂ ਦੇ ਉੱਤੇ ਰਹਿੰਦੀ ਆ ਤੇ ਆਮ ਪਬਲਿਕ ਨੂੰ ਮੇਰੀ ਇੱਕ ਹਦਾਇਤ ਆ, ਇਲੈਕਸ਼ਨ ਨੂੰ ਜਿਵੇਂ ਅਸੀਂ ਹਰ ਇੱਕ ਤਰੀਕੇ ਦੇ ਨਾਲ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤਾਂ ਦੇ ਅਨੁਸਾਰ ਕੰਮ ਕਰਦੇ ਹੋਏ ਅਗਰ ਮਾਹੌਲ ਨੂੰ ਵਧੀਆ ਕ੍ਰੀਏਟ ਕਰਨਾ ਚਾਹੁੰਦੇ ਆ ਕਿ ਇਲੈਕਸ਼ਨਾਂ ਜਿਹੜੀਆਂ ਵਾ ਬੜੀਆਂ ਪੀਸਫੁਲੀ ਅਸੀਂ ਅੰਮ੍ਰਿਤਸਰ ਆਪਣੇ ਸਾਰੀਆਂ ਕਰਵਾ ਦਈਏ ਤੇ ਪਬ
ਕਿਹੜੀ ਕਿਹੜੀ ਫੋਰਸ ਵੱਲੋਂ ਚੈਕਿੰਗ ਕੀਤੀ ਗਈ, ਕਿਹੜੀ ਕਿਹੜੀ ਟੀਮ?
ਹਾਂ, ਓਆਰਬੀ ਟੀਮ ਹੈ ਮੇਰੇ ਨਾਲ ਜਿਹੜੀ ਇੱਕ ਅਹ, ਮੇਰੇ ਨਾਲ ਇਸ ਵੇਲੇ ਸਟੈਂਡ ਨੇ ਤੇ ਮੇਰੇ ਪੁਲਿਸ ਥਾਣੇ ਦੀ, ਪੁਲਿਸ ਸਟੇਸ਼ਨ ਦੀ ਪੁਲਿਸ ਫੋਰਸ ਆ, ਜਿਨ੍ਹਾਂ ਨਾਲ ਆਪਾਂ ਚੈਕਿੰਗ ਕਰਦੇ ਪਏ ਆ। ਪਬਲਿਕ ਨੂੰ ਮੇਰੀ ਹਦਾਇਤ ਹੈ ਵੀ ਆਸੇ-ਪਾਸੇ ਕੋਈ ਵੀ ਗਲਤ ਚੀਜ਼ ਵੇਖੋ, ਕੋਈ ਆਪਣਾ ਬੈਗ ਦੇਖੋ, ਉਹਨੂੰ ਤੁਰੰਤ ਸਾਡੇ ਨੌਲੇਜ ਵਿੱਚ ਲਿਆਓ ਪੁਲਿਸ ਸਟੇਸ਼ਨ ਨੂੰ। ਮੇਰੇ ਇੱਥੇ ਸਾਰੇ ਜਵਾਨ ਫਿਰਦੇ ਰਹਿੰਦੇ ਨੇ, ਉਸੇ ਵੇਲੇ ਉਹਨਾਂ ਨੂੰ ਨੌਲੇਜ ਲਿਆਓ। ਕੋਈ ਵੀ ਚੀਜ਼, ਬੈਗ ਤੁਹਾਨੂੰ ਕੋਈ ਦਿਖਦਾ ਵਾ, ਉਹ ਮੈਨੂੰ ਦੱਸੋ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।